ਮੇਰੇ ਵੱਲੋਂ ਜੈ ਐਮ ਸੀ ਦੀ ਅਸੀਂ ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਕਿ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈ ਚਾਰੇ ਦੀ ਜਿੱਤ ਕਰਵਾਈ ਆ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਗੁਰਪ੍ਰੀਤ ਸੀਮਾ ਨਾਮ ਦਾ ਬੰਦਾ ਜੋ ਮਸੀਹ ਭਾਈ ਚਾਰੇ ਦੇ ਬਾਰੇ ਭੱਦੀ ਸ਼ਬਦਾਬੀ ਬਤਰਾ ਰਿਹਾ ਸੀ ਪਵਿੱਤਰ ਵਾਇਬਰ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਬੀਆਂ ਬਾਰੇ ਗਲਤ ਬੋਲ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਕੇ ਔਰ ਤੇ ਐਪਲੀਕੇਸ਼ਨ ਦਿੱਤੀ ਸੀ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਕਸ਼ਾ ਦਰਜ ਹੋ ਚੁੱਕਾ ਹਵਾ ਐਫ ਆਈ ਆਰ ਦੀ ਕਾਪੀ ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਵੀ ਬਹੁਤ ਜਲਦ ਅਸੀਂ ਉਹਨੂੰ ਖੜ ਕੇ ਇਲਾਕਾ ਦੀ ਪਿੱਛੇ ਛੋੜ ਰਹੇ ਆ ਔਰ ਉਸ ਸ਼ਰਾਧੀਆਂ ਅੰਦਰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲ ਕੇ ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਲਾ ਲੋਗੇ ਇਹ ਕਦੀ ਨਹੀਂ ਹੋ ਸਕਦਾ ਤੁਹਾਨੂੰ ਪੰਦੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ 100 ਵਾਰੀ ਸੋਚੋਗੇ ਵੀ ਹੁਣ ਮੁਸੀਬਤਾਂ ਚਾਹਾਂ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਵੇਗਾ ਹੁਣ ਜਿੱਦਾਂ ਤੁਸੀਂ ਭਾਸ਼ਾ ਸਮਝਦੇ ਹੋ ਉਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਕੁਝ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮੁਸੀਬਤਾਂ ਚਾਹਦੇ ਫਿਰਦੇ ਵਿਰੋਧਰੇ ਗਏ ਸੀ ਉਹਨੇ ਮਲਾਂ ਪੱਟੀ ਦਾ ਕੰਮ ਕੀਤਾ ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਆਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋ ਜਾ ਰਹੇ ਆਂ ਔਰ ਹੋਰ ਵੀ ਜਿਹੜੇ ਇਹਨਾਂ ਦੇ ਬਲੌਗ ਨੇ ਜਿਹੜੇ ਮਸੀਹ ਭਾਈ ਚੜ ਦੇ ਖਿਲਾਫ ਬੋਲਦੇ ਆ ਬਹੁਤ ਜਲਦ ਉਹਨਾਂ ਤੇ ਵੀ ਬੰਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ ਸੋ ਸਾਰ ਮੇਰੇ ਵੱਲ ਜੈਮਸੀ ਦੀ ਧੰਨਵਾਦ ਹallelujah ਹallelujah